ਯੂਨੀਵਰਸਿਟੀ ਦੇ ਸਾਡੇ ਸਤਿਕਾਰਯੋਗ ਜਿਹੜੇ ਸਫਾਈ ਕਰਮਚਾਰੀ, ਉਹਨਾਂ ਦੀਆਂ ਮੰਗਾਂ ਸੀ ਵੀ ਉਹਨਾਂ ਨੂੰ ਜਿਹੜਾ ਪੱਕੇ ਕਰਨ ਦੀ ਪ੍ਰਕਿਰਿਆ ਵਾ, ਉਹਦੇ ਵਿੱਚ ਏਜ ਲਿਮਟ ਤੇ ਉਹਨਾਂ ਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਨਾ ਲਈ ਜਾਵੇ। ਉਹਦੇ 'ਚ ਯੂਨੀਵਰਸਿਟੀ ਦਾ ਸੀਗਾ ਤਰਕ ਵੀ ਘੱਟੋ ਘੱਟ ਪੰਜਵੀਂ ਪਾਸ ਚਾਹੀਦੇ ਆ। ਅਸੀਂ ਵੀਸੀ ਸਾਹਿਬ ਨੂੰ ਕਿਹਾ ਕਿ ਜਿਹੜੇ ਸਫਾਈ ਕਰਮਚਾਰੀ ਨੇ, ਦੇਖੋ, ਇਹਨਾਂ ਕੋਲ ਆਪਾਂ ਕੰਮ ਜਿਹੜਾ ਵਾ, ਉਹ ਉਹਨਾਂ ਦਾ ਕੰਮ ਸਫਾਈ ਦਾ ਵਾ ਔਰ ਪਿਛਲੇ ਦਸ ਬਾਰਾਂ ਸਾਲਾਂ ਤੋਂ ਬੜੀ ਅੱਛੇ ਤਰੀਕੇ ਦੇ ਨਾਲ ਉਹ ਆਪਣਾ ਡਿਊਟੀ ਆ ਉਹ ਨਿਭਾ ਰਹੇ ਨੇ, ਉਹ ਆਪਣੇ ਕੰਮ ਦੇ ਵਿੱਚ ਨਿਪੁੰਨ ਨੇ। ਫਿਰ ਇੱਥੇ ਇਹਨਾਂ ਦੀ ਐਜੂਕੇਸ਼ਨ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਤੇ ਅੱਜ ਫਿਰ ਸਪੈਸ਼ਲ ਕੇਸ ਕਰਕੇ ਉਹਨਾਂ ਦੀ ਜਿਹੜੀ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਪੰਜਵੀਂ ਪਾਸ ਦੀ ਜਿਹੜੀ ਸ਼ਰਤ ਸੀ। ਦੇਖੋ, ਅੱਜ ਯੂਨੀਵਰਸਿਟੀ ਦੇ ਸਾਡੇ ਸਤਿਕਾਰਯੋਗ ਜਿਹੜੇ ਸਫਾਈ ਕਰਮਚਾਰੀ, ਉਹਨਾਂ ਦੀਆਂ ਮੰਗਾਂ ਸੀਗੀਆਂ ਉਹਨਾਂ ਦੀਆਂ ਮੰਗਾਂ ਸੀ ਵੀ ਉਹਨਾਂ ਨੂੰ ਜਿਹੜਾ ਪੱਕੇ ਕਰਨ ਦੀ ਪ੍ਰਕਿਰਿਆ ਵਾ, ਉਹਦੇ ਵਿੱਚ ਏਜ ਲਿਮਟ ਤੇ ਉਹਨਾਂ ਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਨਾ ਲਈ ਜਾਵੇ। ਉਹਦੇ 'ਚ ਯੂਨੀਵਰਸਿਟੀ ਦਾ ਸੀਗਾ ਤਰਕ ਵੀ ਘੱਟੋ ਘੱਟ ਪੰਜਵੀਂ ਪਾਸ ਚਾਹੀਦੇ ਆ। ਅੱਜ ਫਿਰ ਵੀਸੀ ਸਾਹਿਬ ਦੇ ਨਾਲ ਮੀਟਿੰਗ ਕਰਕੇ, ਸਤਿਕਾਰਯੋਗ ਜਿੰਨੇ ਵੀ ਸਾਡੇ ਸਫਾਈ ਕਰਮਚਾਰੀ ਸੀ, ਉਹਨਾਂ ਨਾਲ ਮੀਟਿੰਗ ਕਰਕੇ ਅਸੀਂ ਵੀਸੀ ਸਾਹਿਬ ਨੂੰ ਕਿਹਾ ਕਿ ਜਿਹੜੇ ਸਫਾਈ ਕਰਮਚਾਰੀ ਨੇ, ਦੇਖੋ, ਇਹਨਾਂ ਕੋਲ ਆਪਾਂ ਕੰਮ ਜਿਹੜਾ ਵਾ, ਉਹ ਉਹਨਾਂ ਦਾ ਕੰਮ ਸਫਾਈ ਦਾ ਵਾ ਔਰ ਪਿਛਲੇ ਦਸ ਬਾਰਾਂ ਸਾਲਾਂ ਤੋਂ ਬੜੀ ਅੱਛੇ ਤਰੀਕੇ ਦੇ ਨਾਲ ਉਹ ਆਪਣਾ ਡਿਊਟੀ ਆ ਉਹ ਨਿਭਾ ਰਹੇ ਨੇ, ਉਹ ਆਪਣੇ ਕੰਮ ਦੇ ਵਿੱਚ ਨਿਪੁੰਨ ਨੇ। ਫਿਰ ਇੱਥੇ ਇਹਨਾਂ ਦੀ ਐਜੂਕੇਸ਼ਨ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਤੇ ਅੱਜ ਫਿਰ ਸਪੈਸ਼ਲ ਕੇਸ ਕਰਕੇ ਵੀਸੀ ਸਾਹਿਬ ਨਾਲ ਗੱਲ ਕੀਤੀ ਤੇ ਵੀਸੀ ਸਾਹਿਬ ਨੇ ਇੱਕ ਸਪੈਸ਼ਲ ਕੇਸ ਕਰਕੇ ਉਹਨਾਂ ਦੇ ਕੇਸ ਨੂੰ ਸਪੈਸ਼ਲ ਕੇਸ ਮੰਨ ਕੇ ਉਹਨਾਂ ਦੀ ਜਿਹੜੀ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਪੰਜਵੀਂ ਪਾਸ ਦੀ ਜਿਹੜੀ ਸ਼ਰਤ ਸੀ, ਉਹ ਹਟਾ ਦਿੱਤੀ ਗਈ ਤੇ ਸਾਰਿਆਂ ਨੂੰ ਕੰਟਰੈਕਟ ਬੇਸ ਉੱਤੇ ਕਰ ਲਿਆ ਜਾਏਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਉਹਨਾਂ ਦੀ ਐਜ਼ ਪਰ ਲਾ ਜਿਹੜੀ ਪ੍ਰਕਿਰਿਆ ਵਾ, ਉਹ ਸ਼ੁਰੂ ਹੋ ਜਾਊਗੀ। ਦੇਖੋ, ਸੰਜੀਵ ਅਰੋੜਾ ਜੀ ਬੜੇ ਪਰਫੈਕਟਲੀ ਜਦੋਂ ਤੋਂ ਐਮਪੀ ਬਣੇ ਆ, ਹਲਕੇ ਦੀ ਸੇਵਾ ਕਰ ਰਹੇ ਆ ਔਰ ਉਹਨਾਂ ਵੱਲੋਂ ਜਿਸ ਤਰੀਕੇ ਦੇ ਨਾਲ ਐਮਪੀ ਰਹਿੰਦਿਆਂ ਲੁਧਿਆਣੇ ਦੇ ਕੰਮਾਂ ਦੇ ਵਿੱਚ ਆਪਣਾ ਨਾਮ ਬਣਾਇਆ, ਕਿਉਂਕਿ ਲੋਕ ਗੱਲ ਕਰਦੇ ਆ ਵੀ ਐਲੀਵੇਟਡ ਰੋਡ ਦੀ, ਜੋ ਬੜੇ ਲੰਬੇ ਸਮੇਂ ਤੋਂ ਰੁਕਿਆ ਹੋਇਆ ਕੰਮ ਸੀ। ਲੋਕ ਗੱਲ ਕਰਦੇ ਆ ਏਅਰਪੋਰਟ ਦੀ, ਜੋ ਬੜੇ ਲੰਬੇ ਸਮੇਂ ਤੋਂ ਰੁਕਿਆ ਹੋਇਆ ਕੰਮ ਸੀ। ਲੋਕ ਕਰਦੇ ਆ ਗੱਲ ਸਾਡੇ ਹਸਪੀਟਲ ਦੀ, ਜੋ ਬੜੇ ਲੰਬੇ ਸਮੇਂ ਤੋਂ ਰੁਕਿਆ ਹੋਇਆ ਕੰਮ ਸੀ। ਲੋਕ ਯੂਨੀਵਰਸਿਟੀ ਦੇ ਵਿੱਚ ਵੀ ਬਹੁਤ ਸਾਰਾ ਉਹਨਾਂ ਨੇ ਪੈਸਾ ਲਾਇਆ, ਚਾਹੇ ਉਹਨਾਂ ਨੇ ਆਪਣੇ ਐਮਪੀ ਲੈਂਡ ਚੋਂ ਲਾਇਆ, ਚਾਹੇ ਆਪਣੀ ਪਰਸਨਲ ਪਾਕਟ ਚੋਂ ਲਾਇਆ, ਚਾਹੇ ਪੰਜਾਬ ਗੌਰਮੈਂਟ ਤੋਂ ਲਵਾਇਆ। ਜਿੰਨੇ ਉਹਨਾਂ ਨੇ ਕੰਮ ਪਿਛਲੇ ਢਾਈ ਤਿੰਨ ਸਾਲਾਂ 'ਚ ਆਪਣੇ ਐਮਪੀ ਰਹਿੰਦਿਆਂ ਕੀਤੇ ਆ, ਉਹ ਇੱਕ ਮੀਲ ਪੱਥਰ ਸਾਬਤ ਹੋਏ ਆ ਤੇ ਲੋਕ ਚਾਹੁੰਦੇ ਆ ਕਿ ਇੱਦਾਂ ਦਾ ਜਦੋਂ ਬੰਦਾ ਸਰਕਾਰ ਦਾ ਹਿੱਸਾ ਬਣੇਗਾ, ਕਿਉਂਕਿ ਹੁਣ ਉਹ ਲੋ ਆਪਣਾ ਕੀ ਕਹਿੰਦੇ ਆ, ਰਾਜ ਸਭਾ ਦੇ ਵਿੱਚ ਨੇ ਤੇ ਕੇਂਦਰ ਦੇ ਵਿੱਚ ਸਾਡੀ ਸਰਕਾਰ ਨਹੀਂ ਹੈ, ਭਾਜਪਾ ਦੀ ਸਰਕਾਰ ਹੈ, ਪਰ ਜਦੋਂ ਰਾਜ ਸਰਕਾਰ ਦਾ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਹਿੱਸਾ ਬਣੇਗਾ ਤਾਂ ਜਿਹੜਾ ਸਾਡਾ ਇਹ ਹਲਕਾ ਵਾ ਅੱਗੇ ਨਾਲੋਂ ਵੀ ਕਈ ਗੁਣਾ ਵੱਧ ਸਪੀਡ ਦੇ ਉੱਤੇ ਇਹਦੀ ਜਿਹੜੀ ਹੈਗੀ ਆ ਤਰੱਕੀ ਹੋਊਗੀ। ਤੇ ਹਲਕੇ ਦੀ ਸਾਡੇ ਇੱਥੇ ਇਕਾਹਠ ਨੰਬਰ ਅਸੀਂ ਵਾਰਡ ਦੇ ਵਿੱਚ ਬੈਠੇ ਹਾਂ, ਇੱਥੇ ਲੋਕਾਂ ਦੀਆਂ ਮੰਗ ਸੀਗੀ ਕਿ ਇੱਥੇ ਆਮ ਆਦਮੀ ਕਲੀਨਿਕ ਬਣੇ। ਸਾਡੇ ਜਿਹੜੇ ਘੁਮਾਰ ਮੰਡੀ ਵਾਲੇ ਜਿੰਨੇ ਵੀ ਸਾਡੇ ਦੁਕਾਨਦਾਰ ਨੇ, ਉਹਨਾਂ ਨੂੰ ਪ੍ਰੋਬਲਮ ਆ ਟਰੈਫਿਕ ਦੀ, ਗੱਡੀਆਂ ਟੋ ਹੋ ਜਾਂਦੀਆਂ ਨੇ, ਉਹਨਾਂ ਨੂੰ ਪ੍ਰੋਬਲਮ ਆ ਉੱਥੇ ਕੋਈ ਸਟੈਂਡ ਨਹੀਂ ਹੈ ਗੱਡੀਆਂ ਨੂੰ ਖੜ੍ਹਿਆ ਖੜ੍ਹਾ ਕਰਨ ਦੇ ਲਈ। ਇਹਨਾਂ ਦੋਨਾਂ ਤਿੰਨਾਂ ਚੀਜ਼ਾਂ ਦਾ ਅਸੀਂ ਪੂਰਾ ਪਲਾਨ ਬਣਾਇਆ ਹੋਇਆ। ਇਹਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਹੀ ਸਾਡੇ ਅਰੋੜਾ ਜੀ ਬਣਦੇ ਆ ਐਮ ਐਲ ਏ, ਤੇ ਇਨਸ਼ਾਅੱਲਾ ਪ੍ਰਮਾਤਮਾ ਦੀ ਕਿਰਪਾ ਹੋਊਗੀ, ਕੱਲ੍ਹ ਕਹਿ ਵੀ ਦਿੱਤਾ ਕਿ ਇਹਨਾਂ ਨੂੰ ਮੰਤਰੀ ਵੀ ਬਣਾ ਦਿੱਤਾ ਜਾਊਗਾ, ਤੇ ਜਦੋਂ ਮੰਤਰੀ ਬਣਦੇ ਆ ਤਾਂ ਇਹ ਜਿਹੜਾ ਸਾਡਾ ਹਲਕੇ ਨੂੰ ਇਹ ਹੋਰ ਵੀ ਉਚਾਈਆਂ ਦੇ ਉੱਤੇ ਲੈ ਕੇ ਜਾਣਗੇ ਤੇ ਹਲਕੇ ਨੂੰ ਇੱਕ ਨੰਬਰ ਦਾ ਹਲਕਾ, ਵਧੀਆ ਹਲਕਾ ਉਹ ਬਣਾਉਣਗੇ। ਤੇ ਮੈਂ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਇੱਕ ਪਾਸੇ ਬਹੁਤ ਹੀ ਪੜ੍ਹਿਆ ਲਿਖਿਆ, ਸੌਫਟ ਸਪੋਕਨ, ਹਰੇਕ ਨਾਲ ਮਿਲਣਸਾਰ, ਹਰੇਕ ਦੀ ਗੱਲ ਸੁਣਨ ਵਾਲਾ ਸੰਜੀਵ ਅਰੋੜਾ, ਤੇ ਦੂਜੇ ਪਾਸੇ ਹੰਕਾਰੀ ਪੁਰਸ਼ ਹੈ। ਔਰ ਇੱਕ ਗੱਲ ਸਰਕਾਰ ਆਮ ਆਦਮੀ ਪਾਰਟੀ ਦੀ, ਇੱਕ ਪਾਸੇ ਤੁਸੀਂ ਉਹ ਸਰਕਾਰ ਦੇ ਨੁਮਾਇੰਦੇ ਨੂੰ ਚੁਣਨਾ, ਇੱਕ ਪਾਸੇ ਉਹ ਬੰਦੇ ਨੂੰ ਚੁਣਨਾ ਜਿਹਨੇ ਕਹਿਣਾ ਸਾਡੀ ਸਰਕਾਰ ਨਹੀਂ ਸਾਨੂੰ ਪੈਸੇ ਨਹੀਂ ਦਿੰਦੇ, ਜਿਹਨੇ ਸਦਾ ਹੀ ਲੜਾਈ ਵਾਲੀ ਗੱਲ ਕਰਨੀ ਹੈ। ਇਹ ਹੁਣ ਲੋਕਾਂ ਦੇ ਉੱਤੇ ਆ ਕਿ ਉਹ ਆਪਣੇ ਇਲਾਕੇ ਦੀ ਤਰੱਕੀ ਚਾਹੁੰਦੇ ਆ ਜਾਂ ਇਲਾਕੇ ਵਿੱਚ ਲੜਾਈ ਝਗੜਾ ਚਾਹੁੰਦੇ ਆ।
ਬਿਲਕੁਲ, ਮਾਹੌਲ ਜਿਹੜਾ ਪੂਰਾ ਸਾਜ਼ਗਾਰ ਆ, ਪੂਰਾ ਮਾਹੌਲ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆ, ਸ਼੍ਰੀ ਸੰਜੀਵ ਅਰੋੜਾ ਜੀ ਦੇ ਹੱਕ ਦੇ ਵਿੱਚ ਆ। ਉਹਨਾਂ ਦੀ ਮਿਹਨਤ ਨੂੰ ਦੇਖਦਿਆਂ ਹੋਇਆਂ, ਉਹਨਾਂ ਦੀ ਬੋਲਚਾਲ ਨੂੰ ਦੇਖਦਿਆਂ ਦੇਖ ਹੋਇਆਂ, ਉਹਨਾਂ ਦੀ ਐਮ ਪੀ ਰਹਿੰਦਿਆਂ ਹੋਇਆਂ ਜਿੰਨਾ ਉਹਨਾਂ ਨੇ ਕੰਮ ਕੀਤਾ ਹੈਲਥ ਦੇ ਹੈਲਥ ਵਾਸਤੇ ਔਰ ਸ਼ਹਿਰ ਦੀ ਬਿਊਟੀਫਿਕੇਸ਼ਨ ਵਾਸਤੇ, ਉਹਦਾ ਕਰਕੇ ਜਿਹੜੇ ਲੋਕ ਨੇ ਉਹ ਪੱਬਾਂ ਭਾਰ ਨੇ ਆਮ ਆਦਮੀ ਪਾਰਟੀ ਨੂੰ, ਸ੍ਰੀ ਸੰਜੀਵ ਅਰੋੜਾ ਜੀ ਨੂੰ ਐਮ ਐਲ ਏ ਬਣਾਉਣ ਵਾਸਤੇ। ਔਰ ਅਸੀਂ ਵੀ ਸਾਰੇ ਪੂਰੇ ਜੋਸ਼ੋ ਖਰੋਸ਼ ਦੇ ਨਾਲ ਲੱਗੇ ਹੋਏ ਹਾਂ ਕਿ ਵੀ ਅਸੀਂ ਇਸ ਜਿਹੜੀ ਵੱਧ ਤੋਂ ਵੱਧ ਲੀਡ ਜਿਹੜੀ ਹੈ ਦਿਲਾ ਸਕੀਏ ਸ਼੍ਰੀ ਸੰਜੀਵ ਅਰੋੜਾ।
ਕੀ ਅਪੀਲ ਕਰਨਾ ਚਾਹੋਗੇ ਤੁਸੀਂ ਲੋਕਾਂ ਨੂੰ?
ਮੇਰੀ ਲੋਕਾਂ ਨੂੰ ਇਹ ਅਪੀਲ ਆ ਕਿ ਸਾਰੇ ਵੋਟਰ ਸਾਹਿਬਾਨਾਂ ਨੂੰ ਕਿ ਵੀ ਇਕਜੁੱਟ ਹੋ ਕੇ, ਇਕਮਤ ਹੋ ਕੇ ਆਪਣੇ ਬੱਚਿਆਂ ਦੇ ਫਿਊਚਰ ਵਾਸਤੇ, ਆਪਣੇ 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 ਬੱਚਿਆਂ ਵਾਸਤੇ ਚੰਗੇ ਸਕੂਲ, ਚੰਗੇ ਜਿਹੜੇ ਆ ਕਿਸੇ ਵੇਲੇ ਜ਼ਰੂਰਤ ਪਵੇ, ਪਰਮਾਤਮਾ ਨਾ ਕਰੇ ਜ਼ਰੂਰਤ ਪੈਂਦੀ ਹੈ, ਤੇ ਚੰਗੀ ਹੈਲਥ ਵਾਸਤੇ, ਚੰਗੇ ਇਨਫਰਾਸਟਰਕਚਰ ਵਾਸਤੇ, ਸ਼ਹਿਰਾਂ ਦੀ ਬਿਊਟੀਫਿਕੇਸ਼ਨ ਵਾਸਤੇ ਔਰ ਚੰਗੀਆਂ ਸੜਕਾਂ, ਗਲੀਆਂ, ਸੀਵਰ ਵਾਸਤੇ ਔਰ ਆਮ ਆਦਮੀ ਪਾਰਟੀ ਨੂੰ ਵੋਟ ਪਾਓ, ਸ਼੍ਰੀ ਸੰਜੀਵ ਅਰੋੜਾ ਜੀ ਨੂੰ ਵੋਟ ਪਾਓ ਸਾਰੇ ਜਾਣੇ। ਔਰ ਮੇਰੀ ਖਾਸ ਕਰਕੇ ਜਿਹੜੇ ਕੁਛ ਤਬਕਾ ਸਾਡਾ ਸਨਮਾਨਯੋਗ ਜਿਹੜੇ ਬਹੁਤ ਘੱਟ ਵੋਟਾਂ ਪਾਉਣ ਆਪਣੇ ਘਰਾਂ ਚੋਂ ਨਿਕਲਦੇ ਆ, ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਆਪਣੇ ਵੋਟ ਦਾ ਜਿਹੜਾ ਅਧਿਕਾਰ ਉਹ ਜ਼ਰੂਰ ਉਹਨੂੰ ਜਾ ਕੇ ਵੋਟ ਪੋਲ ਕਰਕੇ ਆਓ, ਕਿਉਂਕਿ ਬੜੀ ਮਿਹਨਤ ਦੇ ਨਾਲ, ਬੜੀਆਂ ਕੁਰਬਾਨੀਆਂ ਦੇ ਨਾਲ ਜਿਹੜਾ ਇਹ ਸਾਨੂੰ ਵੋਟ ਦਾ ਹੱਕ ਮਿਲਿਆ, ਇਹਨੂੰ ਵਰਤਣਾ ਚਾਹੀਦਾ। ਜ਼ਰੂਰ ਤੁਸੀਂ ਆਪਣੀ ਵੋਟ ਜਿਹੜੀ ਆ ਪੋਲ ਕਰਕੇ ਆਓ ਔਰ ਵੱਧ ਤੋਂ ਵੱਧ ਜਿਹੜੀ ਪਰਸੈਂਟੇਜ ਹੈ ਵੋਟਾਂ ਦੀ ਵਧਣੀ ਚਾਹੀਦੀ ਹੈ, ਲੋਕਤੰਤਰ ਨੂੰ ਬਹਾਲ ਰੱਖਦੇ ਹੋਏ। ਔਰ ਅਸੀਂ ਇਹ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਪਹਿਲੇ ਨੰਬਰ ਤੇ ਸ਼੍ਰੀ ਸੰਜੀਵ ਅਰੋੜਾ ਜੀ ਦਾ ਬਟਨ ਆ, ਝਾੜੂ ਦਾ ਬਟਨ ਆ, ਉਹਨੂੰ ਦਬਾ ਕੇ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਉੱਨੀ ਤਰੀਕ ਨੂੰ ਪਾਓ ਜੀ। ਧੰਨਵਾਦ।